ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਕਰੀ ਪਹੁੰਚੇ ਹਾਂ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਇਹ ਪਿੰਡ ਸਰਹਾਲੀ ਤੋਂ ਤਕਰੀਬਨ ਕੋਈ 2-3 ਕਿਲੋਮੀਟਰ ਦੀ ਦੂਰੀ ਤੇ ਆ। ਸੋ ਸਾਰੇ ਵੀਰ ਆਪਣੇ ਜਾਣਦੇ ਆ, ਵੀਰ ਕੋਮਲ ਹੋਣਾਂ ਦੇ ਘਰ ਆਏ ਆ, ਠੀਕ ਆ ਜੀ। ਸਰਮੁਖ ਵੀਰ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਕੇ ਤੁਹਾਡੇ ਨਾਲ ਫੁੱਲ ਜਾਣਕਾਰੀ ਸਾਂਝੀ ਕਰਾਂਗੇ। ਵਪਾਰ ਦਾ ਕੰਮ ਆ, ਜਿਹੜੇ ਵੀਰ ਸੱਜਣ ਆਪਣੇ ਨਾਲ ਨਵੇਂ ਜੁੜੇ ਆ, ਉਹਨਾਂ ਦੇ ਵੀ ਆਪਾਂ ਧਿਆਨ ਦੇ ਵਿੱਚ ਲਿਆ ਦਿੰਨੇ ਆ। ਮਾਲ ਇਹਨਾਂ ਦੇ ਕੋਲ ਬੜੇ ਜਾਇਜ਼ ਰੇਟਾਂ ਦੇ ਉੱਤੇ ਪਸ਼ੂ ਆਉਂਦੇ ਰਹਿੰਦੇ ਆ, ਜ਼ਿਆਦਾਤਰ ਵਹਿੜਾਂ ਹੀ ਲਿਆਉਂਦੇ ਆ। ਤੋਕੜ ਗੱਬਣ ਨਗ ਵੀ ਆ ਜਾਂਦੇ ਆ, ਜ਼ਿਆਦਾਤਰ ਸੱਜਰ ਵਹਿੜਾਂ ਜਾਂ ਤਾਂ ਸੂਈਆਂ ਹੁੰਦੀਆਂ ਨੇ ਜਾਂ ਤਿਆਰੀ ਵਾਲੇ ਪਸ਼ੂ ਹੁੰਦੇ ਆ। ਨਾਲ ਲੱਗਦੇ ਪਿੰਡ ਠੱਠੀਆਂ, ਮਹੰਤਾਂ, ਦਰਗਾਹਪੁਰ, ਜੱਲੇਵਾਲ, ਇੱਧਰ ਸਰਹਾਲੀ ਮੰਡ ਪਿੰਡ ਲਾਗੇ ਆ। ਪੱਟੀ ਵੀ ਇੱਥੋਂ ਕੋਈ 6, 7, 8 ਕਿਲੋਮੀਟਰ ਦੀ ਦੂਰੀ ਤੇ ਆ। ਅੱਜ ਤਰੀਕ 22 ਨਵੰਬਰ, ਸਮਾਂ ਦੋਸਤੋ ਕੋਈ ਸ਼ਾਮ ਦੇ 3 ਵਜੇ ਇਹ ਆਪਾਂ ਵੀਡੀਓ ਬਣਾ ਰਹੇ ਆ। ਦੋ ਵਹਿੜਾਂ ਸੂਈਆਂ, ਇੱਕ ਗੱਬਣ ਵਹਿੜ ਤੁਹਾਨੂੰ ਦਿਖਾ ਦਿਆਂਗੇ, ਕੱਚੀ ਆ, ਥੋੜੇ ਕੁ ਦਿਨ ਹਜੇ ਨਰਮ ਆ। ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਸਰਮੁਖ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਹੋਰ ਭਾਜੀ ਠੀਕ ਠਾਕ?
ਬੜੀ ਕਿਰਪਾ ਗੁਰੂ ਰਾਮਦਾਸ ਦੀ।
ਬੜੇ ਵਧੀਆ।
ਹਾਂਜੀ।
ਲੈ ਵੀ ਸਰਮੁਖ ਵੀਰੇ, ਚਲੋ ਜਦੋਂ ਵੀ ਆਪਾਂ ਵੀਡੀਓ ਬਣਾਉਣੇ ਆ, ਹਮੇਸ਼ਾ ਹੀ ਸਾਰੇ ਭੈਣ ਭਰਾਵਾਂ ਨੂੰ ਦੱਸੀਦਾ ਇੱਕ ਰੇਟ ਆਪਣਾ ਜਾਇਜ਼, ਚਲੋ ਮਾਲ ਸੁਥਰਾ ਸਾਫ ਪਸ਼ੂ ਹੁੰਦੇ ਆ।
ਸੰਧੂ ਸਾਹਿਬ, ਸਾਫ ਸੁਥਰਾ ਰੇਟ ਹੁੰਦਾ, ਬਾਕੀ ਆਪਾਂ ਤਕਰੀਬਨ ਜਿਹੜੀ ਵੀਡੀਓ ਪਾਉਂਦੇ ਆ ਆਪਣਾ ਮਾਲ ਵਿਕ ਜਾਂਦਾ।
ਬਿਲਕੁਲ।
ਹੁਣ ਮਾਲ ਆਉਂਦਾ ਰਿਹਾ ਆਪਣਾ ਵੀਡੀਓ ਤੋਂ ਬਾਅਦ ਵੀ ਵਿਕ ਜਾਂਦਾ ਰਿਹਾ, ਇੱਕ ਦੋ ਨਗ ਆਉਂਦਾ ਰਿਹਾ।
ਹਾਂਜੀ, ਠੀਕ ਆ ਜੀ।
ਅੱਜ ਚਲੋ ਤਿੰਨ ਕੁ ਨਗ ਹੈਗੇ, ਚਲੋ ਮਹਾਂ ਸਵਾਬ ਬਣਿਆ ਵੀਡੀਓ ਪਾ ਦਈਏ।
ਚਲੋ ਜੀ, ਮਤਲਬ ਕੱਲ ਤੁਹਾਡਾ ਇਤਨਾ ਵੀ ਚਲੋ ਨਾਗ ਭਾਵੇਂ ਦੋ ਹੋਣ ਭਾਵੇਂ ਤਿੰਨ ਹੋਣ, ਤੇ ਆਪਾਂ ਹੁੰਦਾ ਵੀ ਚਲੋ ਭੈਣ ਭਰਾਵਾਂ ਦੇ ਸਾਹਮਣੇ ਪੇਸ਼ ਕਰਦੇ ਰਹੀਏ।
ਹਾਂਜੀ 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 ਹਾਂਜੀ, ਜਰੂਰ ਜਰੂਰ, ਕੇ ਜਦੋਂ ਕਦੇ ਇੱਕ ਅੱਧਾ ਹੁੰਦਾ ਵਾ, ਕੇਵਲ ਇੱਕ ਅੱਧਾ ਫਿਰ ਸੇਲ ਹੋ ਜਾਂਦਾ ਨਾਲ ਹੀ, ਇਕੱਠੇ ਕੁੱਠੇ ਕਰਨ ਨਾਲ ਟਾਈਮ ਲੱਗ ਜਾਂਦਾ।
ਬਿਲਕੁਲ ਸਹੀ ਆ।
ਚਲੋ ਹੁਣ ਮਾਲ ਸਾਫ ਸੁਥਰਾ ਲੱਭਦਾ ਘੱਟ ਆ।
ਠੀਕ ਆ ਜੀ।
ਹਾਂਜੀ।
ਸੋ ਦੋਸਤੋ ਸ਼ੁਰੂਆਤ ਕਰਦੇ ਆ ਪਹਿਲੇ ਨੰਬਰ ਤੇ ਇੱਕ ਵੈੜ ਜਿਹੜੀ ਵੀਰ ਸਰਮੁਖ ਸਿੰਘ ਹੁਣਾਂ ਦੇ ਕੋਲ ਆ, ਠੀਕ ਆ ਜੀ। ਦੋ ਜਿਹੜੀਆਂ ਸੂਈਆਂ ਤੇ ਸੂਈਆਂ ਵੈੜਾਂ ਦੇ ਵਿੱਚੋਂ ਪਹਿਲੇ ਨੰਬਰ ਤੇ ਸਰਮੁਖ ਇੱਥੋਂ ਸਟਾਰਟ ਕਰਦੇ ਆ, ਕ੍ਰਾਸ ਬਰੀਡ ਆ ਗਈ ਆ।
ਸੰਧੂ ਸਾਹਿਬ, ਕ੍ਰਾਸ ਬਰੀਡ ਸਾਹੀਵਾਲ ਤੇ ਐਰ ਸ਼ਹਿਰ ਦਾ ਕ੍ਰਾਸ ਹੈ ਜੀ।
ਠੀਕ ਆ, ਕੱਦ ਕੁੱਦ ਪੂਰਾ ਵੱਡਾ ਹਨਾ।
ਸੰਧੂ ਸਾਹਿਬ, ਇੱਕ ਵੱਡੀ ਹਾਈਟ ਦੀਆਂ ਤਿੰਨੇ ਵਹਿੜਾਂ ਆਪਣੇ ਤਿੰਨੇ ਫੁੱਲ ਹੋਏ ਦੀਆਂ ਤੇ ਦੂਜਾ ਸੂਆ ਹੀ ਪਿਓਰ।
ਠੀਕ ਆ ਜੀ। ਦੂਜਾ ਸੂਆ ਸੂਈ ਆ,
ਹਾਂਜੀ, ਇੱਕ ਹਫ਼ਤੇ ਦੀ ਸੂਈ ਆਈਟਮ ਸੰਧੂ ਸਾਹਿਬ,
ਹਫਤੇ ਦੀ ਸੂਈ ਆ, ਬੱਚਾ ਮਗਰ ਆ।
ਵੱਛਾ ਮਗਰ ਯਾਰ ਸ਼ਹਿਰ ਦਾ ਵੱਛਾ, ਜੇਕਰ ਵੱਛੀ ਨਹੀਂ ਫਿਰ ਤੇ ਕਾਹਨੂੰ ਗੱਲਾਂ ਸੀ।
ਠੀਕ ਆ, ਠੀਕ ਆ। ਦੁੱਧ ਕਿੰਨਾ ਇਸ ਵਕਤ
ਦੋ ਸੰਧੂ ਸਾਹਿਬ ਇਸ ਟਾਈਮ 15 ਕਿਲੋ, ਪਰ 14 ਲੀਟਰ ਦੀ ਆਪਣੀ ਗਰੰਟੀ ਹੈ।
ਆ?
14 ਲੀਟਰ, 14 ਲੀਟਰ ਜਿਹੜਾ ਭੈਣ ਭਰਾ ਮਰਜੀ ਆਪਣੇ ਨਾਲ ਸੌਦਾ ਕਰੇ, 14 ਲੀਟਰ ਮੰਨ ਕੇ।
ਕੋਨੇ ਬੱਚੇ ਤੇ ਡੱਕ ਲਓ। ਲਓ ਜੀ 14 ਲੀਟਰ।
ਹਾਂਜੀ,
ਲਓ ਜੀ 14 ਲੀਟਰ ਦਾ ਕੋਈ ਵੀ ਸੱਜਣ ਸੌਦਾ ਕਰ ਲਵੇ। 8-7 ਦਿਨਾਂ ਦੀ ਸੂਈ ਆ, ਹਫਤੇ ਕੁ ਦੀ, ਐਰ ਸ਼ਹਿਰ ਮਗਰ ਬੱਚਾ। ਹਾਈਟ ਕੱਦ ਇੱਕ ਵਾਰੀ ਪੂਰਾ ਤਸੱਲੀ ਨਾਲ ਦਿਖਾ ਦਿੰਦੇ ਆ, ਕੱਦ ਕੁੱਦ ਪੂਰਾ ਵੱਡਾ। ਬਾਕੀ ਕ੍ਰਾਸ ਬਰੀਡ ਆ, ਮਿਲਣ ਮਿਲਾਉਣ ਦੇ ਵਿੱਚ ਠੰਡੀ ਆ।
ਮੈਂ ਨਾ ਆਪਣੇ ਧਾਰਾਂ ਬਣਾਉਣੀਆਂ ਸੰਧੂ ਸਾਹਿਬ, ਬਾਹਰ ਸਟਾਰਟ ਹੁੰਦੇ ਵੀਡੀਓ ਮੈਂ ਆਪਣੇ ਧਾਰਾਂ ਬਣਾਉਣੀਆਂ
ਠੀਕ ਆ, ਠੀਕ ਆ। ਕਿਸੇ ਭੈਣ ਭਰਾ ਸੱਜਣ ਨੇ ਵੰਗਾ ਰੱਸੀ ਪਾਉਣਾ ਪਾ ਲਈ, ਨਹੀਂ ਤੇ ਲੋੜ ਨਹੀਂ ਹੈ।
ਪਰ ਪਾ ਲਈਦਾ ਹੀ ਵੰਗਾਂ ਨੂੰ।
ਠੀਕ ਆ।
ਹਾਂਜੀ
ਲਓ ਜੀ 14 ਕਿਲੋ ਦੁੱਧ, ਬਾਕੀ ਪਸਮ ਪੁਸਮ ਕੇ ਥਣ ਮਗਰਲੇ ਵੀ ਆ ਜਾਂਦੇ ਪੂਰੇ।
ਸੰਧੂ ਸਾਹਿਬ, ਪੂਰੇ ਮੁੱਠੀ ਤੋਂ ਬਾਹਰ ਜਾਂਦੇ ਹੀ ਇਹਦੇ, ਪਸਮਾ ਕੇ ਥਾਂ ਪੂਰੇ ਲੰਮੇ ਕਰਦੀ ਆ,
ਹਾਂ ਲੈ ਵੀ ਜਸ਼ਨ ਥੋੜਾ ਲੱਗ ਗਿਆ ਵਿਖਾ ਦੀ, ਇੱਧਰ ਬਹਿ ਕੇ ਮਾੜਾ ਵਿਖਾ ਦੇ, ਗਰਪੇ ਜਾਣ ਨੂੰ ਕਰ ਮਾੜਾ ਜਿਹਾ ਗਾਂਹ ਨੂੰ। ਆ ਦਿਖਾ ਦੇ। ਠੀਕ ਆ ਜੀ।
ਜਿਹੜੇ ਜਿਹੜੇ ਅਗਲੇ ਥਾਂ ਇਹਦੇ ਇਹਦੋਂ ਵੱਧ ਕੱਢਦੀ ਮਗਲੇ ਥਾਂ ਜੀ।
ਲੈ ਵੀ ਹੁਣ ਸਰਮੁਖ ਤਕਰੀਬਨ ਕੋਈ 3 ਕੁ ਵਜੇ ਦੁਪਹਿਰ ਦਾ, 3 ਵਜੇ ਸ਼ਾਮ ਦਾ ਟਾਈਮ ਆ, ਮਾਰਨਿੰਗ ਸੁਬਾਹ ਚਵਾਈ ਦਾ ਟਾਈਮ ਕੀ ਸੀਗਾ?
ਹਾਂਜੀ ਸੰਧੂ ਸਾਹਿਬ, ਆਪਣੀ 5 ਵਜੇ ਚਵਾਈ ਸੁਬਾਹ ਹੁੰਦੀ, 5 ਵਜੇ ਸ਼ਾਮ ਹੁੰਦੀ।
ਠੀਕ ਆ ਜੀ।
ਹਾਂਜੀ
ਲਓ ਜੀ ਮਾਰਨਿੰਗ ਤੇ ਈਵਨਿੰਗ ਟਾਈਮ 5 ਤੋਂ 5 ਵਜੇ ਚਵਾਈ ਦਾ ਟਾਈਮ ਆ। ਠੀਕ ਆ ਜੀ। ਹਾਈਟ ਕੱਦ ਤੁਹਾਡੇ ਸਾਹਮਣੇ ਆ, ਕੱਦ ਵੱਡਾ, 14 ਲੀਟਰ ਦੁੱਧ ਜਿਹੜਾ ਬਿਲਕੁਲ ਭਾਂਡੇ 'ਚ ਪੈਣ ਵਾਲਾ ਠੰਡਾ ਕਰਕੇ ਉਹਦੀ ਗੱਲਬਾਤ ਕਰਦੇ ਪਏ ਆ।
ਹਾਂਜੀ ਹਾਂਜੀ,
ਠੀਕ ਆ ਜੀ। ਅੱਗੇ ਵਧਾਉਣਾ ਘਟਾਉਣਾ ਚਲੋ ਸੇਵਾ ਤੇ ਡਿਪੈਂਡ ਕਿਸੇ ਵੀਰ ਦੀ।
ਉਹ ਸੇਵਾ ਤੇ ਡਿਪੈਂਡ ਆ।
ਹਾਂ ਠੀਕ ਆ ਜੀ।
ਮੈਲਾ ਮਾਰਨਾ ਸਟਾਰਟ ਕੀਤਾ ਜੀ ਇਹਨੇ।
ਬਿਲਕੁਲ ਬਿਲਕੁਲ।
ਹਾਂਜੀ।
ਨਹੀਂ, ਅਜੇ ਮੈਲਾ ਮੂਲਾ ਕਰਮਾਂ ਵਾਲੀ ਮਾਰੂਗੀ ਤੇ ਤੁਰੂਗੀ ਮਹੀਨੇ 25 ਦਿਨਾਂ ਤੇ ਜਿੰਨੀ ਕੀ।
ਹਾਂਜੀ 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 ਜਦੋਂ ਆਪਾਂ ਜ਼ਿਆਦਾ ਨਹੀਂ ਆਂਦੇ, 16-17 ਲੀਟਰ ਕਰ ਜੂ ਦੁੱਧ ਖੁੱਲਾ।
ਹਾਂ, ਠੀਕ ਆ ਵੀਰ, ਠੀਕ ਆ।
ਮੈਂ ਐਵੇਂ 20 ਆਖੀ 18 ਉਹਨਾਂ ਨਹੀਂ, ਆਪਾਂ ਜਿੰਨਾ ਕੁ ਆਪਾਂ ਦੱਸਦੇ 3 ਲੀਟਰ ਚਲੋ ਵੱਧ ਜੂਗੀ 2-3 ਲੀਟਰ, 16-17 ਲੀਟਰ ਕਰ ਜੂਗੀ।
ਬਿਲਕੁਲ ਬਿਲਕੁਲ
ਬਾਕੀ ਆਪਾਂ ਧਾਰਾਂ ਮਰਾਉਣੀਆਂ ਹੋਣੇ ਜੇ।
ਬਿਲਕੁਲ। ਤੇ ਇਹਦਾ ਸਰਮੁੱਖ ਕੀ ਰੇਟ, ਕੀ ਡਿਮਾਂਡ ਕਰਦੇ ਪਏ ਭਰਾ?
ਹਾਂਜੀ। ਸੰਧੂ ਸਾਹਿਬ ਮੁੱਲ ਕਰਨ ਦਾ ਭਾਵੇਂ ਇਹਦਾ 55 60 ਜਿੰਨਾ ਮਰਜ਼ੀ ਕਰੀਏ ਜੀ, ਦੇ ਦਈਏ 52,000 ਦੀ।
ਹਾਂਜੀ, 52 ਦੀ।
ਹਾਂਜੀ।
ਕੋਈ ਜਾਇਜ਼ ਇੱਕੋ ਇੱਕ ਗੱਲ ਕਰ ਦਈਏ। ਬਿਲਕੁਲ ਹਾਂ ਨਾ।
47,000 ਦੀ ਸੰਧੂ ਸਾਹਿਬ ਵੈਟ ਦੇ ਦਾਂਗੇ ਜੀ।
47,000 ਦੀ।
ਹਾਂਜੀ।
ਲਓ ਜੀ, ਫਾਈਨਲ 47,000 ਦੀ ਕਿ ਹੋਰ ਵੀ ਵਿੱਚ ਹੁੰਦੀ ਆ?
ਦੱਸ ਦਿਓ ਤੁਸੀਂ, ਦੱਸ ਦਿਓ ਕੋਈ ਨਹੀਂ ਜਿੰਨਾ ਕੁ।
ਕਰਦੇ ਮਾਨਤਾਨ ਜੇ ਹੁੰਦਾ ਥੋੜਾ ਬਹੁਤਾ।
46 ਦੇ ਦਈਏ ਫਿਰ।
46,000 ਦੀ।
ਹਾਂਜੀ
ਲਓ ਜੀ, 46,000 ਦੀ ਇਹ ਫਾਈਨਲ ਮਿਲ ਜੂਗੀ, ਠੀਕ ਆ।
ਹਾਂਜੀ।
ਬਾਕੀ ਚਲੋ ਆਏਗਾ ਤਾਂ ਵੀ ਥੋੜਾ ਬਹੁਤਾ ਮੌਕੇ ਤੇ ਵੇਖਣਾ ਪੈਂਦਾ।
ਪੂਰੇ 45 ਸੰਧੂ ਸਾਹਿਬ ਵੈਟ ਦੇ ਦਾਂਗੇ ਅੱਜ।
ਲਓ ਜੀ, ਪੂਰੇ 45,000 ਦੀ ਮਿਲ ਜੂਗੀ।
ਹਾਂਜੀ।
14 ਲੀਟਰ ਹਜੇ ਕੁਝ ਕੁ ਦਿਨਾਂ ਦੇ ਦੌਰਾਨ ਹੀ ਕਰਮ ਵਾਲੀ ਸਟਾਰਟਿੰਗ ਕਰ ਗਈ ਆ।
ਬਾਕੀ ਆਪਾਂ ਧਾਰਾਂ ਦੀਆਂ ਮਰਾਨੀਆਂ, ਭੂਰ ਸੱਟੇ ਦਾ ਆਪਾਂ ਵਿਖਾਉਂਦੀਆਂ ਹੋਣੇ।
ਉਹਨੇ ਬੱਚਾ ਲਾ ਦਿਓ, ਬੱਚਾ ਛੱਡ ਦਿਆ ਜੀ, ਠੀਕ ਆ ਜੀ। ਲਓ ਜੀ, ਠੀਕ ਆ ਜੀ। ਇਸੇ ਤਰ੍ਹਾਂ ਜਿਹੜਾ ਦੋਸਤੋ ਵੰਗਾ ਰੱਸੀ ਪਾ ਲੈਣਾ, ਪਾਉਣ ਤੋਂ ਬਾਅਦ ਤੁਸੀਂ ਜਿਹੜੀ ਚਵਾਈ ਕਰ ਸਕਦੇ। ਬਾਕੀ ਧਾਰਾਂ ਧੂਰਾਂ ਮਾਰ ਕੇ ਤੁਹਾਨੂੰ ਦਿਖਾ ਦਿੰਦੇ ਆ।
ਇੱਧਰ ਦੇਖੋ ਥਣਾਂ ਦੀ ਲੰਬਾਈ, ਇੱਧਰ ਦੇਖੋ, ਇੱਧਰ ਐ ਪੂਰੇ ਥਣ ਕੱਢ ਜੀ, ਮੁੱਠੀ ਮੁੱਠੀ ਥਣ, ਮੁੱਠੀ ਤੋਂ ਬਾਹਰ ਥਣ ਜਾਂਦੇ ਦੇਖੋ।
ਵਿਖਾ ਦਿਓ ਲਾਗਿਓ, ਆ ਵਿਖਾ ਦਿਓ, ਵਿਖਾ ਦਿਓ। ਆਹ ਵੇਖੋ ਜੀ, ਠੀਕ ਆ।
ਬਾਕੀ ਆਪਾਂ ਸਾਰੇ ਥਾਣੇ ਤੇ ਕੱਲੇ ਕੱਲੇ ਥਣ ਦੀ ਧਾਰ ਮਾਰ ਦਿੰਦੇ ਆਪਾਂ।
ਲਓ ਜੀ, ਠੀਕ ਆ ਜੀ। ਸੋ ਅਸਲ ਜਿਹੜਾ ਦੋਸਤੋ ਪਸਮ ਕੇ ਥਣਾਂ ਦਾ ਪਤਾ ਲੱਗ ਜਾਂਦਾ, ਹੱਥੀ ਮੁੱਠੀ ਵਾਲਾ ਥਣ ਲੱਗਾ, ਕੋਈ ਭੋਰ ਨਹੀਂ, ਕੋਈ ਛਿੱਟਾ ਨਹੀਂ। ਇਹ ਅਗਲੇ ਥਣਾਂ ਦੀ ਚੋਣ ਤੁਸੀਂ ਚੈੱਕ ਕਰ ਲਓ, ਠੀਕ ਆ। ਆਹ ਲਓ ਜੀ, ਦੋਵੇਂ ਹੱਥਾਂ ਨਾਲ ਵਰਾ ਦਿਓ, ਕੋਈ ਨਹੀਂ। ਆਹ ਵੇਖੋ ਅਗਲੇ ਪਿਛਲੇ ਥਣਾਂ ਦੀ ਆ ਚਵਾਈ ਆ, ਮਧਾਣੀ ਚੀਰਨੀ, ਠੀਕ ਆ ਜੀ।
ਵੇਖੋ ਜੀ ਮੋਗਾ ਚਵਾਈ ਹੈ,
ਭਾਵੇਂ ਅਗਲੇ ਨਾਲ ਅਗਲਾ, ਭਾਵੇਂ ਪਿਛਲੇ ਨਾਲ ਪਿਛਲਾ ਚਵਾਈ ਕਰ ਲਓ, ਠੀਕ ਆ ਜੀ।
ਵੇਖੋ ਜੀ ਸੰਧੂ।
ਜਿੱਦਾਂ ਮਰਜ਼ੀ ਚੋਲੋਗੇ। ਹਾਂ
ਬਾਕੀ ਭੂਰ ਸੱਟੇ ਦੀ ਆਪਣੀ ਫੁੱਲ ਗਰੰਟੀ ਹੈ ਜੀ।
ਲੱਤ ਨੀ ਲਾਉਣੀ ਮੰਗਾ ਬਾਈ, ਜਿੱਦਾਂ ਮਰਜ਼ੀ ਕਰਮਾ ਤੇਰੇ ਭਾਵੇਂ ਉੱਠ ਪਈ ਜਾਓ, ਕੋਈ ਚੱਕਰ ਨਹੀਂ।
ਹਾਂ, ਬਿਲਕੁਲ ਬਿਲਕੁਲ। ਲਓ ਵੀ ਕ੍ਰੋਸ ਬਰੀਡ ਦੇ ਵਿੱਚ ਇਹ ਪਹਿਲੇ ਨੰਬਰ ਤੇ ਤੁਸੀਂ ਵੈੜ ਦੇਖ ਲਈ ਆ, ਚੁਆਈ ਚੁਈ ਦੀ ਇੱਕ ਨੰਬਰ ਆ। ਤੇ ਲੈਣ ਦੇਣੀ ਸਰਮਖਾਂ ਤਾਂ 45 ਦੀ ਦੇ ਦਿਆਂਗੇ ਜੈਸ ਨੂੰ।
ਹਾਂਜੀ ਹਾਂਜੀ।
ਇਹਨਾਂ ਬੱਚੇ ਸਾਨੂੰ ਸਭ ਸ਼ਹਿਰ ਸ਼ਹਿਰ ਪਾ ਦੇ।
ਐਰ ਸ਼ਹਿਰ ਆ, ਬਾਕੀ ਵੈੜ ਵੀ ਐਰ ਸ਼ਹਿਰ ਆ।
ਹਾਂ ਹਾਂ,
ਗਾਂ ਚਲੋ ਕਿਸੇ ਨੇ ਚੰਗਾ ਟੀਕਾ ਗਾਂ ਵੀ ਕਿਸੇ ਨੇ ਬੱਚੇ ਲੈਣ ਵਧੀਆ ਸੰਧੂ ਸਾਹਿਬ ਇਹ।
ਬਸ ਬਸ।
ਹਾਂਜੀ।
ਲੈ ਵੀ ਸੈਕਿੰਡ ਨੰਬਰ ਤੇ ਇੱਧਰ ਆ ਜਾਈਏ ਤੇ ਸਰਮੁੱਖ ਆਹ ਵੈੜ ਕੀ ਵੇਰਵਾ?
ਸੰਧੂ ਸਾਹਿਬ ਦੂਸਰਾ ਸੂਆ ਪੰਜਾਬ ਦੀ ਜਰਸੀ ਲਿਆਂਦੀ ਯਾਰੀ ਕੱਢ ਕੇ।
ਅੱਛਾ ਜੀ, ਲਓ ਜੀ, ਕੱਦ ਢਾਂਚਾ ਚੈੱਕ ਕਰੋ, ਪੰਜਾਬ ਵਾਲੀ ਜਰਸੀ ਸਰਮੁੱਖ ਲੈ।
ਹਾਂ, ਭੈਣ ਭਰਾਵਾਂ ਡਿਮਾਂਡ ਹੀ ਜਰਸੀ ਦੀ ਜੀ।
ਹਾਂ, ਜਰਸੀ ਨਸਲ ਬਰੀਡ ਆ।
ਹਾਂਜੀ।
ਬਾਕੀ ਮੂੰਹ ਮੱਥੇ ਤੋਂ ਦੂਜਾ ਸੂਆ।
ਸੰਧੂ ਸਾਹਿਬ ਇਹ ਵੀ ਦੂਸਰਾ ਸੂਆ ਹੀ ਹੈ ਜੀ, ਦੂਜਾ ਸੂਆ।
ਕਿੰਨੇ ਕੁ ਦਿਨਾਂ ਦੀ ਸੂਈ ਹੈ?
ਇਹ ਵੀ ਸੰਧੂ ਸਾਹਿਬ 8 ਤੋਂ 10 ਦਿਨਾਂ ਦੀ ਸੂਈ ਹੈ ਜੀ। ਐ ਤਾਂ 12 ਲੀਟਰ ਦੁੱਧ ਤਿਆਰ ਹੈ ਜੀ।
8-10 ਦਿਨਾਂ ਦੀ। ਆਹ ਦਿਖਾ ਦਿਓ, 8-10 ਦਿਨਾਂ ਦੀ ਸੂਈ ਹੈ ਤੇ 12 ਲੀਟਰ ਦੁੱਧ ਹਾਜ਼ਰ।
ਹਾਜ਼ਰ ਹਾਜ਼ਰ ਬਿਲਕੁਲ ਜਿਹੜਾ ਹਾਜ਼ਰ ਹੈ, ਦੱਸਣ ਨੂੰ ਭਾਵੇਂ 13 14 ਜਿੰਨਾ ਮਰਜ਼ੀ ਦੱਸ ਦਈਏ। ਬਾਕੀ ਠੰਡੀ ਸੀਲ ਕਰਮ ਵਾਲੀ।
ਹਾਂ, ਤੇ ਚੋਣ ਚਵਾ ਦੀ ਵੀ ਇੱਕ ਨੰਬਰ।
ਇੱਕ ਨੰਬਰ ਸੰਧੂ ਸਾਹਿਬ, ਇੱਕ ਨੰਬਰ
ਜਸ਼ਨ ਆ ਕੈਮਰਾ ਮਾਰਦੇ ਆ, ਬੱਚੀ ਮਗਰ ਚੈੱਕ ਕਰਾ ਦੇ। ਇੱਕ ਰੰਗ ਜੈਡ ਬਲੈਕ, ਬਲੈਕ ਮਗਰ ਬੱਚੀ ਆ, ਠੀਕ ਆ।
ਜਰਸੀ ਵੱਛੀ ਹੈ ਜੀ, ਬਲੈਕ।
ਆ ਦਿਖਾ ਦਿਓ, ਠੀਕ ਆ। ਆਹ ਵੇਖੋ ਫੇਸਬੁੱਕ ਕੁਆਲਿਟੀ, ਮੂੰਹ ਮੱਥਾ ਚੈੱਕ ਕਰੋ, ਠੀਕ ਆ ਜੀ। ਸੋ ਜਰਸੀ ਨਸਲ ਬਰੀਡ ਦੇ ਵਿੱਚ ਆ, ਕੋਈ ਕਿਤੇ ਨਾ ਕਿਤੇ ਥੋੜਾ ਬਹੁਤਾ ਵੀਰ ਕੋਈ ਕ੍ਰੋਸ ਮੰਨ ਸਕਦਾ।
ਹਾਂਜੀ ਹਾਂਜੀ ਹਾਂਜੀ।
ਕੱਦ ਢਾਂਚਾ ਪੂਰਾ ਵੱਡਾ ਹੀ ਇਹਦਾ, ਠੀਕ ਆ ਜੀ। ਥੋੜਾ ਸੂਸਵਾ ਦੇ ਵਿੱਚ ਆ ਪਸ਼ੂ ਐਨੀਮਲ। ਅੱਗੇ ਮੇਰਾ ਭਰਾ ਕੋਈ ਸਾਂਭੂਗਾ, ਚੰਗੀ ਦੇਖ ਰੇਖ ਕਰੂਗਾ ਤੇ ਸਰੀਰ ਵਾਲੇ ਪਾਸੇ ਵੀ ਚੰਗਾ ਭਰ ਜੂਗੀ।
ਬਾਕੀ ਠੰਡੀ ਸੀਲ ਲੈਣ ਤੋਂ ਭਾਵੇਂ ਇੱਥੇ ਜਿੱਦਾਂ ਮਰਜ਼ੀ।
ਆ ਵਿਖਾ ਦਿਓ, ਕੋਈ ਨੀ।
ਹੱਥ ਮਾਰ ਕੇ ਹੱਥ ਕਰ ਸਾਰੇ।
ਇਹ ਪਸਮ ਨਾ ਹੁਣ ਵੇਖੋ, ਪਸਮ ਕਿੰਨੇ ਹੋਰ ਤੁਹਾਨੂੰ।
ਹਾਂ, ਸੋ ਭਾਂਡਾ ਭੁੰਡਾ ਬਿਲਕੁਲ ਚੌਰਸ। ਤੇ ਹੁਣ ਬਿਲਕੁਲ ਹਜੇ ਦੋਸਤੋ ਚਵਾਈ ਦਾ ਸਮਾਂ ਵੀ ਹਜੇ ਤਕਰੀਬਨ 2 ਘੰਟੇ ਬਾਕੀ ਆ, 3 ਵੱਜਣ ਡਏ ਆ, 5 ਤੋਂ 5 ਚਵਾਈ ਦਾ ਟਾਈਮ ਆ, ਠੀਕ ਆ। ਥੋੜਾ ਲਾਗਿਓਂ ਵਿਖਾ ਦਿਓ।
ਇੱਧਰ ਵੇਖੋ ਜੀ ਸੰਧੂ ਸਾਹਿਬ, ਚਵਾਈ ਐ ਪੂਰੀ ਮੋਗਾ ਚਵਾਈ ਹੈ ਜੀ,
ਹਾਂ,
ਉਹ ਭੂਲ ਛੱਟਾਂ ਬਾਹਰ ਸਾਰੇ ਉੱਤੇ
ਅੱਜ ਤੋਂ ਵਿਖਾ ਦਿਓ।
ਐ ਪੂਰੀ ਗਰਦ ਸਮਝੀ।
ਜਿੱਦਾਂ ਮਾਰੇ ਸੰਧੂ ਆਪਾਂ ਉੱਤੇ ਰਸਤਾ ਇੱਧਰ ਦੇਖ ਲਓ।
ਹਾਂ, ਨਹੀਂ ਖੜ ਗਈ ਕਰਮਾਂ ਵਾਲੀ, ਵੇਖੋ ਹਨਾ, ਵੀ ਠੰਡੀ ਧੀਰੀ ਆ।
ਖੜ ਗਈ, ਇੱਧਰ ਦੇਖੋ ਨਾ ਰਸਤਾ, ਗੱਲ ਹੀ ਕੋਈ ਨਾ ਯਾਰ ਨੂੰ।
ਠੀਕ ਆ, ਠੀਕ ਆ ਸਰਮੁਖ, ਬਸ ਬਸ। ਲਓ ਜੀ, ਇਹ ਤਸੱਲੀਆਂ ਹੀ ਹੋ ਗਈਆਂ, ਠੀਕ ਆ।
ਵੇਖੋ ਜੀ ਐ
ਇੱਕ ਨੰਬਰ ਚੋਣ ਆ, ਬਿਲਕੁਲ ਮੋਟੀ ਧਾਰ ਗੰਨੇ ਵਰਗੀ।
ਬਸ ਆਪੇ ਵੇਖ ਲਓ, ਉੱਥੇ ਹੱਥ ਲਾਉਣਾ ਸਾਰਾ।
ਐ ਪਸਮ ਜੀ ਸੰਧੂ ਸਾਹਿਬ ਉਸੇ ਵੇਲੇ ਹੱਥ ਲਾਉਣਾ ਕਰਮ ਵਾਲੀ ਵੇ ਐ ਆ ਗਈ ਥਾਣਾ ਚੋਦਾਂ ਹੀ।
ਹਾਂ, ਆਹ ਵੇਖੋ। ਹਾਂ ਵੀ ਕੋਈ ਥਣ ਵੀ ਕੋਈ ਨਿੱਕਾ ਛੋਟਾ ਨਾ ਮੰਨ ਕੇ ਮੇਰਾ ਵੀਰ ਸੌਦਾ ਕਰੇ, ਥਣ ਵੀ ਪੂਰਾ ਹੱਥੀ ਮੁੱਠੀ ਵਾਲਾ।
ਬਾਕੀ ਠੰਡੀ ਸੀਲ ਆ, ਐ ਮੁੱਠੀ ਮੁੱਠੀ ਥਾਣੇ ਹੀ ਵਧੀਆ, ਇਹ ਨੀ ਵੀ ਨਿੱਕੇ ਮੋਟੇ, ਐ ਮੁੱਠੀ ਮੁੱਠੀ ਥਾਣੇ ਆ,
ਹਾਂ, ਕਰੋ ਚੈੱਕ, ਠੀਕ ਆ। ਸੋ ਵੱਛੀ ਮਗਰ ਬਹੁਤ ਬ੍ਰਾਂਡ ਆਇਆ, ਵੱਛੀ ਵੀ ਜੈਡ ਬਲੈਕ ਹੀ ਆ।
ਐ ਜੈਡ ਬਲੈਕ ਜਰਸੀ ਸੰਧੂ ਸਾਹਿਬ ਵੀ।
ਹਾਂ, ਲਓ ਜੀ, ਠੀਕ ਆ ਜੀ। ਸੋ ਜਿਹੜੇ ਆਪਣੇ ਭਰਾ ਜਰਸੀ ਦਾ ਸ਼ੌਂਕ ਰੱਖਦੇ ਆ, ਜਰਸੀ ਚੰਗੀ ਆ, ਵੈੜ ਦੁੱਧ ਵੀ ਚੰਗਾ ਚਵਾਈ ਜਾਊਗੀ। ਇਸ ਵਕਤ 12 ਲੀਟਰ ਹੀ ਹੈ ਨਾ ਇਹਦੇ ਥੱਲੇ।
ਸੰਧੂ ਸਾਹਿਬ 12 ਲੀਟਰ ਹਾਜ਼ਰ ਜਿਹੜਾ ਮੌਕੇ ਤੇ, ਦੱਸਣ ਨੂੰ ਭਾਵੇਂ 14 15 ਜੋ ਮਰਜ਼ੀ ਦੱਸੇ, ਪਰ 12 ਲੀਟਰ ਆਪਾਂ ਚਵਾ ਕੇ ਦਿਆਂਗੇ ਜੀ।
ਹਾਂ, ਲਓ ਜੀ। ਸੋ ਦਿਨ ਵੀ ਥੋੜੇ ਹੋਏ ਅਜੇ ਸੂਈ ਨੂੰ,
ਸੰਧੂ ਸਾਹਿਬ ਹਫ਼ਤੇ ਦੀ ਸੂਈ ਹੈ ਵੀ 8 ਤੋਂ 10 ਆਉਂਦੇ ਸੂਈਆਂ ਦੋਵੇਂ ਵੈੜਾਂ।
ਠੀਕ ਆ। ਤੇ ਇਹ ਸਰਮੁਖ ਕੀ ਮੁੱਲ
ਹਾਂਜੀ, ਮੁੱਲ ਸੰਧੂ ਸਾਹਿਬ ਕਰਨ ਨੂੰ ਇਹਦਾ ਭਾਵੇਂ 50 55 ਕਰ ਲਈਏ, 48,000 ਦੀ ਦੇ ਦਈਏ ਵੈੜੇ,
ਆ? ਜਾਇਜ਼।
ਚਲੋ ਬਾਬਾ ਹੱਥ ਰੱਖ ਦੇ।
45 ਦੀ ਜਾਂਦੀ ਅੱਜ ਵੀ, 45 ਦੀ ਜਾਂਦੀ ਵੀ ਫਿਰ।
ਹਾਂ ਹੈ 45 ਦੀ, 45 45 ਦੀ ਜਾਣਦੀ ਹੈ ਹਨਾ, 90 ਦੀ ਜੋੜੀ ਹੋ ਗਈ,
ਹਾਂਜੀ, ਹਾਂ ਬਾਕੀ ਵੇਖ, ਹਾਂ
ਨਹੀਂ, ਇਹ ਦੋ ਘਟਾ ਲਈਏ, ਮੁੜ ਕੇ ਭੁਲੇਖਾ ਪੈਣਾ, ਇਹ 43 ਦੀ ਕਰ ਲਈਏ ਫਿਰ।
ਘਟਾ ਦਿਓ।
ਨਹੀਂ ਵੇਖ ਲਾ, ਮੁੜ ਕੇ ਤੂੰ ਘਟ ਦੇ ਹੀ ਜਾਦੇ।
ਅੱਛਾ, 43 ਦੀ ਕਰ ਦਿਓ। ਆਹੋ, ਹੈ
ਨਹੀਂ ਨਹੀਂ, ਕੋਈ ਨਹੀਂ,
ਹਾਂ
ਵੇਲਾ ਜੇ ਆਹੋ ਗੁੰਜਾਇਸ਼ ਹੈਗੀ ਤੇ 43 ਦੀ ਜਾਣ ਤੋਂ, 43 ਦੀ ਜਾਣ ਤੋਂ ਕੋਈ
ਚਲੋ 43 ਦੀ ਆਤਾ ਮੁੰਡੇ, 43 ਦੀ ਜਾਣ ਦੋ।
ਬਾਕੀ
ਨਹੀਂ।
ਹਾਂ ਚਲੋ ਇਹਨੇ ਕਹਿਤਾ ਕੋਈ ਨਹੀਂ ਆ, ਬਾਕੀ ਮੌਕੇ ਹੋਰ ਭੈਣ ਭਰਾ ਕੋਈ ਨਹੀਂ ਕਰ
ਕੋਈ ਗੱਲ ਨੀ, ਮੌਕੇ ਤੇ ਹੋ ਜੇ ਨਾ 2-400 ਫੇਰ।
ਨਹੀਂ ਨਹੀਂ, ਵੈੜ ਵੀ ਚੰਗੀ ਆ, ਪੂਰੀ ਮਜ਼ਬੂਤ ਆ, ਕਿਹੜਾ ਕਿਤੇ ਕਰਮ ਵਾਲੀ ਹਨਾ।
ਦਾਂਗੇ, ਵੈੜ ਚੰਗੀ ਹੈ। ਹਾਂਜੀ ਨਹੀਂ ਨਹੀਂ
ਲੈ ਮਗਰ ਪਲੱਸ ਪੁਆਇੰਟ ਵੱਛੀ ਆ, ਠੀਕ ਆ ਜੀ, 43,000 ਦੀ।
ਬਾਕੀ 300 ਕਾਲਾ
ਹਾਂ ਦੋ ਜੇ 43 ਹੁਣ ਹਿਸਾਬ ਨਾਲ ਇਹ।
ਬਾਕੀ ਮੇਰਾ ਭਰਾ ਕਰੋ ਪਹਿਲ ਕਦਮੀ, ਬਹੁਤ ਵਧੀਆ। ਇਸ ਤੋਂ ਬਾਅਦ ਇੱਕ ਗੱਬਣ ਵੈੜ ਤੁਹਾਨੂੰ ਦਿਖਾ ਦਿੰਨੇ ਆ।
ਸੰਧੂ ਸਾਹਿਬ ਇਹ 8 ਤੋਂ 10 ਦਿਨਾਂ ਨਰਮੇ ਆਈ ਅਜੇ।
ਲਓ ਜੀ, 10 ਕੁ ਦਿਨ ਹਜੇ ਲੈਂਦੀ ਆ ਖਿੱਚ ਕੇ, ਠੀਕ ਆ ਜੀ, 10 ਕੁ ਦਿਨ ਲੈ ਜਾਊਗੀ।
ਹਾਂਜੀ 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 ਥੋੜੀ ਕਾਲ ਪੈਂਦੀ ਹੈ, ਕੱਢੀ ਨਹੀਂ ਕਿਸੇ ਨੇ ਘਰੋਂ ਘਰੋਂ।
ਗੱਬਣ ਆ, ਬਾਕੀ ਗੋਬ ਵਾਲੀ ਆ ਪੂਰੀ, ਵੇਖੋ।
ਸੰਧੂ ਅੱਜ ਸਵੇਰੇ ਥੋੜੀ ਜਿਹੀ ਕਾਹਲ ਪੈਂਦੀ ਫਿਰ, ਕੋਈ ਚੱਕਰ ਨਹੀਂ।
ਹਾਂਜੀ ਥੋੜੀ ਵੀ ਆਪਣੇ ਕੋਲ ਸਵੇਰੇ ਆਈਏ, ਥੋੜੀ ਕਾਲ ਪੈਂਦੀ ਹੈ ਵੀ ਕੱਢੀ ਨਹੀਂ ਕਿਸੇ ਨੇ ਘਰੋਂ।
ਅੱਛਾ ਅੱਛਾ, ਉਹ ਚਲੋ ਆਮ ਨਾਰਮਲ ਘਰਾਂ ਦੇ ਵਿੱਚੋਂ ਪਸ਼ੂ ਆਉਂਦੇ ਆ।
ਹਾਂਜੀ ਹਾਂਜੀ ਬਾਕੀ ਚਲੋ ਜ਼ਿਆਦਾ ਨਹੀਂ ਆਪਾਂ ਦੇ, 15-16 ਲੀਟਰ ਵਾਲੀ ਵਹਿੜ ਆ ਇਹ।
ਹਾਂ ਠੀਕ ਆ, ਠੀਕ। ਘਰਾਂ ਦੇ ਵਿੱਚੋਂ ਪਸ਼ੂ ਆਉਂਦੇ ਆ, ਥੋੜਾ ਕਾਹਲੇ ਪੈਂਦੇ ਆ, ਠੀਕ ਆ ਜੀ। ਉਹ ਸਾਰੇ ਭਰਾ ਆਪਣੇ ਸਿਆਣੇ ਆ, ਨਵੀਂ ਥਾਂ ਤੇ ਆ ਕੇ 2 ਕੁ ਦਿਨ ਪਸ਼ੂ ਚਲੋ ਕਾਹਲਾ ਕੂਲਾ ਪੈਂਦਾ।
ਹਾਂਜੀ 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 ਵੀ ਕਿਸੇ ਨੇ ਕੱਢੇ ਨਹੀਂ ਨੇ।
ਬਾਕੀ ਗੋਬਾ ਵਾਲੀ ਵੈੜ ਆ, ਪੂਰਾ ਭਾਰਾ ਪੇਟ ਤੇ ਵਜਨ ਵੁਜਨ ਵੇਟ ਪੂਰਾ ਇਹਦਾ ਕਰਮ ਵਾਲੀ ਦਾ।
ਐ ਪੂਰੀ ਸੰਧੂ ਸਾਹਿਬ ਐ ਪੂਰੀ, ਇਹ ਨਹੀਂ ਵੀ।
ਸੋ 10 ਕੁ ਦਿਨ ਹਜੇ ਲੈਂਦੀ ਆ ਸੂਣ ਦੇ ਵਿੱਚ, ਦੂਜਾ ਸੂਆ ਰੀਜਨ ਨਾਲ ਹਨਾ।
ਹਾਂਜੀ ਹਾਂਜੀ
ਹਾਂ, ਲੈ ਵੀ।
ਕੋਈ ਲਿੱਸੀ ਫਿੱਕੀ ਨਹੀਂ ਭੋਰਾ ਵੀ ਐ ਐ ਪੂਰੀ ਲਹੂ ਵਾਲੀ ਵਹਿੜ ਆ, ਕੋਈ ਇਹ ਨਹੀਂ ਵੀ ਆਖੂਗਾ ਲਿੱਸੀ ਫਿੱਕੀ ਆ।
ਹਾਂ, ਨਹੀਂ ਨਹੀਂ, ਪੂਰੇ ਵਜਨ ਲੋਡ ਵਾਲੀ ਹੈਗੇ। ਹਾਂ, ਬਹੁਤ ਵਧੀਆ, ਠੀਕ ਆ ਜੀ। ਸੋ
ਕਈ ਭੈਣ ਭਰਾ ਦੇ, ਬਾਕੀ ਕੱਦ ਵੀ ਵੱਡਾ ਵਾ, ਛੋਟਾ ਨਹੀਂ ਆ।
ਹਾਂ, ਨਹੀਂ ਨਹੀਂ, ਪੂਰੀ ਪਲੀ ਪਲੀਤੀ ਆ, ਜ਼ੋਰ ਵਾਲੀ ਹੈ ਪੂਰੀ ਕੇ।
ਹਾਂਜੀ ਹਾਂਜੀ
ਆਹ ਵਿਖਾ ਦਿਓ ਇੱਕ ਵਾਰੀ ਤਸੱਲੀ ਨਾਲ, ਝੋਲਾ ਝਾਲਾ ਬਹੁਤ ਆ, ਵੱਟ ਫੁੱਟ ਕਾਫੀ ਆ ਲੇਵੇ ਦੇ ਵਿੱਚ, ਕੱਢੂਗੀ 8-10 ਦਿਨਾਂ ਦੇ ਵਿੱਚ। ਹਾਂ ਹਾਂ ਹਾਂ,
ਐ ਕੱਢੂ ਕੱਢੂ ਜੀ।
ਲੈ ਵੀ। ਹਾਂ ਠੀਕ ਆ ਸਰਮੁੱਖ ਵੀਰੇ, ਕੀ ਮੁੱਲ ਕੀ ਡਿਮਾਂਡ ਕਰਦੇ ਆ ਵੈੜ ਦੀ? ਵੈੜ ਚੰਗੀ ਹੈ, ਚਲੋ 8-10 ਦਿਨਾਂ ਨੂੰ ਉਹਨਾਂ ਨੇ ਦੱਸਣਾ ਵੀ ਆਪਦਾ ਭਾਜੀ ਕੁਛ ਨਾ ਕੁਛ।
ਹਾਂਜੀ ਹਾਂਜੀ ਸੰਧੂ ਸਾਹਿਬ, ਜੇ ਹੁੰਦੇ ਤਿਆਰ ਤੁਰ ਫਿਰ ਤੇ 55 60 ਜਿੱਦਾਂ ਮਰਜ਼ੀ ਹੱਸ ਕੇ ਵਿਕਦੀ ਸੀ।
ਆ ਹਾਂ ਹਾਂ ਬਿਲਕੁਲ।
ਵੱਡੀ ਉੱਚੀ ਆ।
ਅੱਜ ਦੇ ਦੀ 48,000 ਦੀ।
48 ਦੀ
ਹਾਂਜੀ, ਕੱਚੀ ਹੈ, ਕਿਸੇ ਭੈਣ ਭਰਾ ਸਾਹਮਣੇ ਵੇਚ ਲੂ ਕੋ ਸਾਂਭ ਕੇ।
ਕੋਈ ਵਿੱਚੋਂ ਲੈਸ ਕਰ ਕੁਰ ਕੇ
43 ਦੇ ਦਈਏ ਫਿਰ, ਹੋਰ ਕੀ ਆ, ਪੰਜ ਹੀ ਦਾਤਾ ਤੈਨੂੰ।
43 ਦੀ ਦੇ ਦਿਓ। ਹੋਰ ਮਾਰ ਦਈਏ ਛਾਲ ਜਾਣ ਦਈਏ,
ਤੇ ਟ੍ਰਾਂਜੈਕਸ਼ਨ ਭਰ ਗਈ ਇੱਕ
ਮੈਂ ਨਾ ਪਾ ਦਈਏ ਟ੍ਰਾਂਜੈਕਸ਼ਨ ਇੱਕ
ਫਿਰ 41 ਦੇ ਦਈਏ, ਟ੍ਰਾਂਜੈਕਸ਼ਨ ਛੱਡੀ ਕਿਤੇ 41 ਦੇ ਦਈਏ।
ਹੈ 41 ਦੀ ਦੇ ਦਿਓ।
ਹਾਂ,
ਘਿਓ ਵੀ ਝਾੜਨਾ
ਵੇਖ ਲਓ, ਚਾਰ ਦਿਓ।
ਯਾਰ ਉਹ ਛੱਡ ਦਿੰਦੇ ਆ।
ਫਿਰ ਕਿਉਂ ਫਿਰ 40 ਪੂਰੇ ਜਾਂ ਫਿਰ ਘਿਓ ਵੀ ਨਾਲ ਚਾਰ ਲੂ ਗਏ।
ਲਓ ਜੀ ਪੂਰੇ 40 ਦੀ, ਠੀਕ ਆ ਜੀ।
ਆਹੋ, ਕੋ ਤਾਂ ਦਾ ਆਹੋ।
ਆਹੋ ਖੁਰਾਕਾਂ ਵੀ ਛੱਡ ਦਿੱਤੀਆਂ ਨੇ, ਕੋਈ ਭੈਣ ਭਰਾ ਚਲੋ ਪਾਵੇ ਕੋਈ 2-4000 ਖਰਚਾ ਵੀ ਕਰਨਾ।
ਇਹਨਾਂ ਸਾਡਾ ਪਹਿਲਾਂ ਤੇ ਇਹਨਾਂ ਟ੍ਰਾਂਜੈਕਸ਼ਨ ਪਾਈ ਹੋਈ ਆ।
ਸੰਧੂ ਸਾਹਿਬ, ਚਲੋ ਆਪਾਂ ਇਹਨਾਂ ਕੋਲ ਬਾਰੀ ਭੈਣ ਭਰਾ ਵੇਚਣਾ ਖੜਦਾ ਤਾਂ ਵੀ ਨਫਾ 4-5 ਦਿੰਦੀ ਹੈ।
ਹਾਂ
ਪੂਰੇ 40,000 ਦੀ ਵੈੜ ਦੇ ਦਿਆਂਗੇ ਜੀ ਅੱਜ।
ਬਿਲਕੁਲ, ਸਿਰਫ 40,000 ਦੀ ਅੱਜ ਦਾ ਮੁੱਲ ਆ।
ਇਹ ਵੀ ਅੱਜ ਦਾ ਮੁੱਲ ਹੈ ਜੀ। ਹਾਂਜੀ
ਚਲੋ ਕੱਲ ਨੂੰ ਕਿਸੇ ਭਰਾ ਨੇ ਸਾਂਭਣੀ ਸੂਤਣੀ ਆ,
ਇਹਨਾਂ ਵੈੜ ਪੂਰੀ ਫੜੀ ਆ, ਪਹਿਲੇ
ਹਾਂਜੀ ਹਾਂਜੀ,
ਪਲੀ ਪਲੋਸੀ ਆ, ਵਜਨ ਵਿੱਚ ਆ, ਜ਼ੋਰ ਦੇ ਵਿੱਚ ਆ, ਬਾਕੀ ਰੰਗ ਰੁੰਗ ਬਹੁਤ ਸੋਹਣਾ, ਚਮਕ ਤਮਕ ਬੜੀ ਆ।
ਸਮਾਨ ਚੰਗਾ ਚਰਿਆ ਵੈੜ।
ਪੂਰੀ ਲਿਸ਼ਕ ਵਾਲੀ ਹੈ ਜੀ, ਇਹੋ ਜਿਹੀ ਨਹੀਂ ਕਰੇ
ਤੇ ਬਾਕੀ ਲੇਵਾ ਨੇ ਸਾਰੇ ਭਰਾਵਾਂ ਨੂੰ ਪਤਾ ਵੀ ਖੋਲਣਾ ਖਲਣਾ ਕਾਫੀ ਹੈ, ਲੇਵਾ ਬਿਲਕੁਲ ਬੈਕ ਸਾਈਡ ਲੇਵਾ ਕੱਢੂਗੀ ਜਿੰਨਾ ਵੀ ਆ।
ਐ ਸਾਰ ਨਾਲ ਲਾਊ ਜੀ, ਬੈਕ ਸਾਈਡ ਮੈਂ ਕਹੀਏ।
ਤੇ
ਚਲੋ ਦੁੱਧ ਆਪਾਂ ਜਾਣੇ 16-17 ਲੀਟਰ ਖੁੱਲਾ ਦੁੱਧ ਦਊ ਜੀ।
ਚੰਗੀ ਆ ਵੈੜ, ਬਾਕੀ ਟਿੱਪਣ ਟੁੱਪਣ ਦੀ ਤਸੱਲੀ ਗਰੰਟੀ ਆਪਣੀ ਹਨਾ।
ਹਾਂਜੀ ਹਾਂਜੀ, ਇਹ ਆਪਣੀ ਸੰਧੂ ਸਾਹਿਬ ਤਿੰਨਾਂ ਪਸ਼ੂਆਂ ਦੀ ਓਕੇ ਹੈ ਜੀ, ਤਿੰਨੇ ਹੀ।
ਬਿਲਕੁਲ
ਥਣਾ ਥੁਣਾ ਭੂਰ ਛੱਟੇ ਫੁੱਲ ਗਰੰਟੀ ਆਪਾਂ ਤਿੰਨਾਂ ਪਸ਼ੂਆਂ ਦੀ।
ਬਿਲਕੁਲ। ਲਓ ਵੀ ਦੋਸਤੋ, ਇਹ ਅੱਜ ਦੇ ਰੇਟ ਸੀਗੇ।
ਹਾਂਜੀ
ਫਿਲਹਾਲ 40,000 ਦੇ ਵਿੱਚ ਤੁਹਾਨੂੰ ਜਿਹੜੀ ਗੱਭਣ ਵੈੜ ਮਿਲ ਜਾਣੀ ਆ, ਦੂਜਾ ਸੂਆ। ਬਾਕੀ ਪ੍ਰੋਪਰ ਤੁਸੀਂ ਦੇਖ ਲਈ ਆ, ਦੋ ਸੂਈਆਂ ਦਿਖਾਤੀਆਂ ਨੇ ਤੁਹਾਨੂੰ ਵਹਿੜਾਂ, ਬਿਲਕੁਲ ਚਵਾਈ ਚਬੂਈ ਦੀਆਂ ਇੱਕ ਨੰਬਰ ਆ। ਕੋਈ ਵੀ ਦੋ ਵਹਿੜਾਂ ਦੀ ਗੱਲ ਕਰਕੇ ਚੋਣ ਦੇ ਵਿੱਚ ਕੋਈ ਫਰਕ ਨਹੀਂ ਹੈਗਾ, ਇੱਕ ਨੰਬਰ ਚੋਣ ਆ, ਕੋਈ ਭੂਰ ਛਿੱਟਾ ਨਹੀਂਗਾ।
ਹਾਂਜੀ,
ਲੈ ਵੀ ਸਰਮੁੱਖ ਵੀਰੇ, ਇਹ ਅੱਜ ਤਿੰਨ ਹੀ ਨਗ ਨੇ ਤੇ ਨੰਬਰ ਇੱਕ ਆਪਣੇ ਕਰ ਦਿਓ ਭੈਣ ਭਰਾਵਾਂ ਦੇ ਨਾਲ ਸਾਂਝੇ।
ਤਿੰਨ ਹੀ ਨਗ ਸੰਧੂ ਸਾਹਿਬ, ਤਿੰਨੇ ਹੀ। ਨੰਬਰ ਆਪਣੇ 9779224468, ਪਿੰਡ ਆਪਣਾ ਸ਼ਕਰੀ ਹੈ ਜੀ, ਤਹਿਸੀਲ ਤੇ ਜ਼ਿਲ੍ਹਾ ਆਪਾਂ ਤਰਨਤਾਰਨ ਪਿੰਡ ਆ। ਨੇੜੇ ਆਪਾਂ ਦਰਗਾਹਪੁਰ, ਜੱਲੇ ਵਾਲਾ, ਸਰਹਾਲੀ, ਮਾਨਸਰ, ਹਰਿਆਲੀ ਬਿਲਕੁਲ ਨੇੜੇ ਨੇੜੇ ਆ। ਤਰਨਤਾਰਨ ਆਪਣਾ 15 ਕਿਲੋਮੀਟਰ ਪਿੰਡ ਆ ਜੀ, ਹਰੀਕੇ ਪੱਤਨ ਨੂੰ 15 ਕਿਲੋਮੀਟਰ ਹੈ ਜੀ।
ਹੋਰ ਗੁਰਭੇਜ ਸੁਣਾ ਦੇ ਕੋਈ ਗੱਲਬਾਤ।
ਵਧੀਆ ਵਧੀਆ ਭਾਈ, ਠੀਕ ਹੀ ਕਿਰਪਾ ਜੀ। ਨਹੀਂ ਨਹੀਂ, ਬਹੁਤ ਵਧੀਆ ਹੀ ਗੱਲ।
ਗੱਲਾਂ ਪਤਾ ਚੜ੍ਹਦੀ ਕਲਾ। ਸੰਧੂ ਸਾਹਿਬ ਇੱਕ ਬੇਨਤੀ ਆਪਾਂ ਜ਼ਰੂਰ ਕਰਨੀ ਆ, ਜਿਹੜੇ ਭੈਣ ਭਰਾਵਾਂ ਨੇ ਸਾਈ ਪਾਉਣੀ ਆ ਆਪਦਾ ਨਾ ਡੰਗਰ ਬਿਲਕੁਲ ਸੈੱਟ ਕਰਕੇ ਫੇਰ ਸਾਈ ਬਿਆਨਾ ਪਾਵੇ ਆਪਾਂ ਨੂੰ ਜੀ।
ਠੀਕ ਆ, ਠੀਕ ਕਰੋ ਜੀ। ਸਹੀ ਹੈ।
ਪਿਛਲੀ ਵੀਡੀਓ 'ਚ ਆਪਾਂ ਨੂੰ ਇੱਕ ਭਰਾ ਨੇ ਖਰਾਬ ਕੀਤਾ ਸੀ, ਇੱਕ ਸਾਈ ਪਾ ਕੇ ਮੁੜ ਕੇ ਉਹਨੇ ਸ਼ਾਮਾਂ ਤੱਕ ਆਪਾਂ ਨੂੰ ਖਰਾਬ ਕੀਤਾ। ਇੰਨੇ ਭੈਣ ਭਰਾਵਾਂ ਦੇ ਫੋਨ ਆਏ, ਮੁੜ ਕੇ ਸੰਧੂ ਸਾਹਿਬ ਚੰਗੇ ਨੀ ਲੱਗਿਆ। ਜੇ ਆਪਾਂ ਗਾੜੀ ਪਸ਼ੂ ਫਿਰ ਸੇਲ ਕਰ ਦਈਏ ਨਾ ਕਿਸੇ ਦਾ, ਫਿਰ ਚੰਗੇ ਨੀ ਲੱਗੀਦਾ।
ਬਿਲਕੁਲ ਬਿਲਕੁਲ ਬਿਲਕੁਲ।
ਭੈਣ ਭਰਾਵਾਂ ਨੂੰ ਆਪਣੀ ਇਹ ਬੇਨਤੀ ਆ ਵੀ ਸਾਈ
ਲਓ ਵੀ ਹਾਂ
ਬਸ ਇਹੋ ਆ ਵੀ ਸਾਰੇ ਜਣੇ ਪਹਿਲੋਂ ਸਲਾਹ ਕਰਕੇ
ਬਿਆਨਾ ਜਿਹਨੇ ਪਾਉਣਾ ਆਪਦੀ ਸਲਾਹ ਕਰਕੇ ਸਾਈ ਬਿਆਨਾ ਫੇਰ ਪਾਇਆ ਕਰੋ।
ਸੋ ਦੋਸਤੋ ਸਾਰੇ ਭਰਾਵਾਂ ਨੂੰ ਪਤਾ ਹੀ ਵੀ ਆਨਲਾਈਨ ਸਿਸਟਮ ਆ, ਚੰਦ ਮਿੰਟਾਂ ਸਕਿੰਟਾਂ ਦੀ ਖੇਡ ਹੁੰਦੀ ਆ, ਕਿਉਂਕਿ ਜਿਹੜੇ ਭਰਾ ਨੂੰ ਚੀਜ਼ ਪਸੰਦ ਆਉਣੀ ਆ, ਕਈ ਵਾਰ ਉਹ ਰਹਿ ਜਾਂਦਾ ਤੇ ਜਿਹੜਾ ਕੋਈ 500 ਰੁਪਈਆ ਸਾਈ ਪੈਣਾ ਪਾ ਦਿੰਦਾ, ਉਹ ਡਕਾ ਕੇ ਬਾਅਦ 'ਚ ਅਗਲੇ ਦਿਨ ਰਿਕਾਰਡਿੰਗ ਭੇਜ ਦਿੰਦਾ ਵੀ ਮੇਰੇ ਤੋਂ ਆਇਆ ਨਹੀਂ ਗਿਆ, ਪੈਸੇ ਨਹੀਂ ਬਣੇਗੇ।
ਹਾਂਜੀ
ਬਿਲਕੁਲ ਰੇਟ ਤੁਹਾਨੂੰ ਦੱਸ ਦਈਦਾ ਵੀ ਜਿੱਥੇ ਨਾਪ ਤੋਲ ਕੇ ਦਿੱਤੀ ਜਾਣੀ ਹੈ ਚੀਜ਼, ਇੰਨੇ ਪੈਸੇ ਦਾ ਅਰੇਂਜਮੈਂਟ ਹੁੰਦਾ ਹੈ।
ਹਾਂਜੀ,
ਸਾਈ ਬਿਨਾਂ 1500 ਪਾਇਆ ਕਰੋ, ਕਿਉਂਕਿ ਬਾਅਦ ਵਿੱਚ ਜਿਹੜਾ ਹੋਰ ਖਰੀਦਦਾਰ ਆ ਉਹ ਖਰਾਬ ਨਾ ਹੋਵੇ।
ਚਲੋ ਆਪਾਂ ਇਹ ਨਹੀਂ ਆਂਦੇ ਜੇ ਕਿਸੇ ਪਾਉਣਾ ਪਾ ਦੇ, ਨਹੀਂ ਪਾਉਣਾ ਇੱਥੇ ਆ ਜੇ, ਆਪਾਂ ਨੂੰ ਵੀ ਨਹੀਂ ਕੋਈ ਚੱਕਰ।
ਬਸ ਬਸ।
ਹਾਂਜੀ
ਜੇ ਨਹੀਂ ਬੇਟਾ ਤਾਂ ਰਹਿਣ ਦੇ, ਕੋਈ ਚੱਕਰ ਨਹੀਂ,
ਸੋ ਬਾਕੀ
ਹਾਂ, ਇਹ ਵੀ ਨਹੀਂ ਕੋਈ ਚੱਕਰ ਆਪਾਂ ਨੂੰ, ਇਹ ਥੋੜਾ ਆਪਣੇ ਪਸ਼ੂ
ਇੱਥੇ ਆ।
ਬਿਲਕੁਲ ਬਿਲਕੁਲ,
ਕਿਉਂਕਿ ਸਾਫ ਸੁਥਰੇ ਪਸ਼ੂ ਹੁੰਦੇ ਫਿਰ ਅਗਲਾ ਖਰਾਬ ਕਰਦਾ, ਫਿਰ ਅਗਲਾ ਜੇ ਕਿਸੇ ਭੈਣ ਭਰਾ ਫੋਨ ਲਾਈ ਨਾ ਵੀ ਹੈਗੀ ਪਸ਼ੂ, ਫਿਰ ਅਗਲਾ ਕਹਿੰਦਾ ਪਤਾ ਨੀ ਕੀ ਖਰਾਬੀ ਫਾਲਟ ਆ ਜਿਹੜਾ ਸਾਨੂੰ ਫੋਨ ਦੁਬਾਰਾ ਲਾਇਆ ਵਾਪਸ।
ਹਾਂ ਹਾਂ ਸਹੀ ਹੈ, ਬਿਲਕੁਲ ਬਿਲਕੁਲ।
ਹਾਂਜੀ।
ਲਓ ਵੀ ਇਹ ਗੱਲਾਂ ਨੇ, ਬੇਨਤੀਆਂ ਨੇ, ਸਾਰੇ ਵੀਰ ਪ੍ਰਵਾਨ ਕਰਿਓ। ਧੰਨਵਾਦ ਸਾਰੇ ਵੀਰਾਂ ਦਾ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।